Tiwana Radio ਦੇ ਸਤਿਕਾਰਯੋਗ ਸਰੋਤਿਓ, ਇੱਕ ਰਿਪੋਰਟ ਹੈ ਜਿਹੜੀ ਫੋਨ ਦੇ ਰਾਹੀਂ ਹੁੰਦੀ ਜਸੂਸੀ ਬਾਰੇ ਹੈ। ਡਿਜੀਟਲ ਵਾਇਲੈਂਸ ਦਾ ਨਵਾਂ ਟੂਲ ਬਣਿਆ ਜਿਹੜਾ ਸਟਾਕਵੇਅਰ ਹੈ, ਉਹ ਐਪ ਹੈ ਇੱਕ ਜਿਸ ਦੇ ਇਸਤੇਮਾਲ ਦੇ ਨਾਲ ਆਨਲਾਈਨ ਛੇੜਛਾੜ ਹੁੰਦੀ ਹੈ। ਤੁਸੀਂ ਆਪਣੇ ਹਸਬੈਂਡ ਵਾਈਫ ਪਾਰਟਨਰ ਦੀ ਜਸੂਸੀ ਜੋ ਕਰਦੇ ਹੋ, ਭਾਰਤ ਦੁਨੀਆ ਦੇ ਵਿੱਚੋਂ ਤੀਸਰੇ ਨੰਬਰ ਤੇ ਪਹੁੰਚ ਗਿਆ ਆਪਣੇ ਪਾਰਟਨਰ ਦੀ ਜਸੂਸੀ ਦੇ ਮਾਮਲੇ 'ਚ। ਤੇ ਫਿਰ ਸੰਬੰਧ ਵਿਗੜਨ ਤੇ ਬੇਵਫਾਈ ਨੂੰ ਸਾਬਤ ਕਰਨ ਦੇ ਲਈ ਫਿਰ ਉਹ ਸਬੂਤ ਪੇਸ਼ ਕੀਤੇ ਜਾਂਦੇ ਨੇ। ਇਹ ਸਬੂਤ ਤੁਹਾਡੇ ਫੋਨ 'ਚੋਂ ਹੀ ਤੁਹਾਡੇ ਖਿਲਾਫ ਮਿਲ ਜਾਂਦੇ ਨੇ। ਤੁਹਾਡੇ ਫੋਨ ਦੇ ਵਿੱਚ ਕੁਝ ਅਜਿਹੇ ਸੌਫਟਵੇਅਰ ਤੁਹਾਡੀ ਪਤਨੀ ਜਾਂ ਤੁਹਾਡਾ ਪਤੀ ਪਾ ਦਿੰਦਾ ਹੈ, ਜਿਸ ਕਰਕੇ ਦਿਨ ਭਰ ਜੋ ਕੁਝ ਤੁਸੀਂ ਕਰਦੇ ਹੋ ਉਸ ਦੀ ਸਾਰੀ ਸੂਚਨਾ ਤੁਹਾਡੇ ਪਤੀ, ਤੁਹਾਡੇ ਪਿਤਾ, ਤੁਹਾਡੀ ਮਾਤਾ ਜਾਂ ਕਿਸੇ ਵੀ ਪਰਿਵਾਰਕ ਮੈਂਬਰ ਕੋਲ ਪੁੱਜ ਸਕਦੀ ਹੈ। ਸੋ ਇਹ ਜਿਹੜਾ ਫੋਨ ਹੈ ਨਾ, ਇਹ ਤੁਹਾਨੂੰ ਫਾਂਸੀ ਵੀ ਚੜ੍ਹਾ ਸਕਦਾ ਇਸ ਤਰ੍ਹਾਂ ਦੇ ਸਿਲਸਿਲੇ ਵਿੱਚ। ਸੋ ਡਿਜੀਟਲ ਵਾਇਲੈਂਸ ਦੇ ਮਾਮਲੇ ਦੇ ਵਿੱਚ ਭਾਰਤ ਦੁਨੀਆ ਦੇ ਵਿੱਚ ਤੀਸਰੇ ਨੰਬਰ ਤੇ ਆ ਗਿਆ। ਡਿਜੀਟਲ ਵਾਇਲੈਂਸ ਯਾਨੀ ਆਨਲਾਈਨ ਜਿਹੜੀ ਇੱਕ ਦੂਸਰੇ ਦੇ ਖਿਲਾਫ ਜ਼ਿਆਦਤੀਆਂ ਹੁੰਦੀਆਂ ਨੇ। ਪਤੀ ਪਤਨੀ ਤੋਂ ਇਲਾਵਾ ਤੁਹਾਡਾ ਸਾਬਕਾ ਪਾਰਟਨਰ ਸਟਾਕਰਵੇਅਰ ਐਪ ਦੇ ਜ਼ਰੀਏ ਇੱਕ ਦੂਸਰੇ ਦੀ ਆਨਲਾਈਨ ਜਸੂਸੀ ਕਰ ਰਹੇ ਨੇ। ਸੰਬੰਧ ਵਿਗੜਨ ਤੇ ਜਾਂ ਬੇਵਫਾਈ ਸਾਬਤ ਕਰਨ ਦੇ ਲਈ ਅਬਿਊਜ਼ ਰਿਲੇਸ਼ਨਸ਼ਿਪ ਦੇ ਵਿੱਚ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਦੁਨੀਆ ਦੇ ਵਿੱਚ ਇਸ ਮਾਮਲੇ ਦੇ ਵਿੱਚ ਇੱਕ ਸਾਲ ਦੇ ਵਿੱਚ ਇਸ ਤਰ੍ਹਾਂ ਦਾ ਟ੍ਰੈਂਡ 6% ਵਧਿਆ। ਡਿਜੀਟਲ ਵਾਇਲੈਂਸ ਦੁਨੀਆ ਦੇ ਵਿੱਚ ਇੱਕ ਨਵਾਂ ਟ੍ਰੈਂਡ ਹੈ। ਡਿਜੀਟਲ ਵਾਇਲੈਂਸ ਦੇ ਵਿੱਚ ਜਿਸ ਤਰ੍ਹਾਂ ਆਪਾਂ ਆਮ ਘਰੇਲੂ ਹਿੰਸਾ ਕਹਿ ਦਿੰਦੇ ਹਾਂ, ਇਸੇ ਤਰ੍ਹਾਂ ਆਨਲਾਈਨ ਹਿੰਸਾ, ਜਿਸ ਦੇ ਵਿੱਚ ਮਹਿਲਾਵਾਂ ਨੂੰ ਸਰੀਰਕ, ਮਨੋਵਿਗਿਆਨਿਕ ਜਾਂ ਸਮਾਜਿਕ ਤੌਰ ਤੇ ਨੁਕਸਾਨ ਪਹੁੰਚਾਉਣ ਦੇ ਲਈ ਟੈਕਨੋਲੋਜੀ ਦਾ ਉਪਯੋਗ ਕੀਤਾ ਜਾਂਦਾ ਹੈ। ਉੱਥੇ ਇਸ ਸਟਾਕਰਵੇਅਰ ਐਪ ਦੇ ਜ਼ਰੀਏ anti theft app, parental control app ਜਾਂ ਕਿਸੇ ਹੋਰ ਐਪ ਦੇ ਜ਼ਰੀਏ ਫੋਨ ਦੇ ਵਿੱਚ ਉਹ ਐਪ ਤੁਹਾਡੇ ਇੰਸਟਾਲ ਕਰ ਦਿੱਤੀ ਜਾਂਦੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਯਾਨੀ ਮਸਲਨ ਤੁਹਾਡਾ ਕੋਈ ਪਰਿਵਾਰਕ ਮੈਂਬਰ, ਤੁਹਾਡਾ ਦੋਸਤ, ਤੁਹਾਡੀ ਗਰਲਫਰੈਂਡ ਜਾਂ ਤੁਹਾਡਾ ਕੋਈ ਬੁਆਏਫਰੈਂਡ ਤੁਹਾਡਾ ਫੋਨ ਕੁਛ ਦੇਰ ਲਈ ਲੈਂਦਾ ਹੈ ਤੇ ਉਸ ਫੋਨ ਦੇ ਵਿੱਚ ਉਹ ਇੱਕ ਐਪ ਪਾ ਦਿੰਦਾ ਹੈ, ਜਿਸ ਦੇ ਜ਼ਰੀਏ ਤੁਹਾਡੀ ਸਾਰੀ ਰਿਕਾਰਡਿੰਗ, ਤੁਹਾਡੀਆਂ ਸਾਰੀਆਂ ਵੀਡੀਓ, ਫੋਟੋਗ੍ਰਾਫਸ ਤੁਹਾਡੇ ਦੁਸ਼ਮਣ ਤੱਕ ਪੁੱਜਦੀਆਂ ਰਹਿੰਦੀਆਂ ਨੇ। ਤੇ ਇਸ ਦੇ ਲਈ ਫੋਨ ਨੂੰ ਨੋਟੀਫਿਕੇਸ਼ਨ, ਇਸ ਦੇ ਜ਼ਰੀਏ ਫੋਨ ਦੇ ਨੋਟੀਫਿਕੇਸ਼ਨ, ਲੋਕੇਸ਼ਨ, ਫੋਟੋਜ਼, ਕੈਮਰੇ, ਸਕਰੀਨਸ਼ਾਟ, MMS, calendar, social media ਖਾਤਿਆਂ ਤੇ ਅਗਲੇ ਦੀ ਨਿਗਰਾਨੀ ਰਹਿੰਦੀ ਹੈ। ਅਸੀਂ ਇੱਕ ਵਾਰੀ ਕਿਸੇ ਕੰਮ ਦੇ ਸਿਲਸਿਲੇ 'ਚ ਇੱਕ SSP ਦੇ ਦਫ਼ਤਰ ਗਏ। ਉਹ ਕਹਿੰਦੇ ਜੀ ਆਪਣਾ ਫੋਨ ਸਾਨੂੰ ਫੜਾ ਦਿਓ। ਅਸੀਂ ਪੱਤਰਕਾਰ ਸੀ ਦੋ ਤਿੰਨ ਸਾਡੇ ਚੋਂ, ਮੈਂ ਚਲੋ ਇਸ ਮਾਮਲੇ 'ਚ ਫਰਾਖ ਦਿਲ ਨਾਲ ਚਲੋ ਮੈਂ ID ਊਡੀ ਆਪਣੀ ਫੋਨ 'ਚੋਂ ਕੱਢੀ।
ਉਹਦੇ SSP ਦੇ ਅਧਿਕਾਰੀ ਨੂੰ ਫੜਾਉਣ ਲੱਗਿਆ ਜਿਹੜਾ ਉਹਦਾ PSO ਸੀਗਾ, ਤੇ ਮੇਰੇ ਨਾਲ ਦਾ ਮਿੱਤਰ ਕਹਿੰਦਾ ਨਹੀਂ ਦੇਣਾ, ਜੇ ਮੁਲਾਕਾਤ ਕਰਨੀ ਹੈ ਤਾਂ ਇੱਦਾਂ ਕਰ ਲਓ, ਅਸੀਂ ਫੋਨ ਨਹੀਂ ਦੇਣਾ। ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਵੀ ਇਹ ਨਹੀਂ ਪਤਾ ਵੀ ਤੁਹਾਡੇ ਫੋਨ ਫੜਾਉਂਦਿਆਂ ਕਿੰਨੇ ਟਾਈਮ 'ਚ ਤੁਹਾਡੇ ਫੋਨ ਦੇ ਵਿੱਚ ਕੀ ਇੰਸਟਾਲ ਹੋ ਜਾਵੇ, ਤੁਹਾਡਾ ਭਾਵੇਂ ਲੌਕ ਵੀ ਹੈ, ਸਭ ਕੁਛ ਹੈ, ਕਿਉਂਕਿ ਬੜੀ ਤਕਨੀਕ ਹੈ। ਚਲੋ ਫਿਰ SSP ਨੇ ਸਾਡੇ ਨਾਲ ਉੱਦਾਂ ਹੀ ਮੁਲਾਕਾਤ ਕਰ ਲਈ, ਪੁਰਾਣੀ ਗੱਲ ਹੈ। ਸਾਈਬਰ ਸਿਕਿਉਰਿਟੀ ਕੰਪਨੀਆਂ ਕੈਸਪਰਸਕਾਈ ਦੀ ਤਰਫੋਂ ਜਾਰੀ ਕੀਤੀ ਗਈ ਸਟੇਟ ਸਟਾਕਵੇਅਰ ਰਿਪੋਰਟ 2023 ਦੱਸਦੀ ਹੈ ਕਿ ਭਾਰਤ ਦੇ ਵਿੱਚ 2492 ਮੋਬਾਈਲ ਯੂਜ਼ਰ ਸਟਾਕਵੇਅਰ ਤੋਂ ਪੀੜਤ ਨੇ। ਰੂਸ ਦੇ ਵਿੱਚ 9890 ਪੀੜਤਾਂ ਦੇ ਨਾਲ ਰੂਸ ਪਹਿਲੇ ਸਥਾਨ ਤੇ ਹੈ ਤੇ ਬ੍ਰਾਜ਼ੀਲ 4186 ਸ਼ਿਕਾਇਤਾਂ ਦੇ ਨਾਲ ਦੂਜੇ ਸਥਾਨ ਤੇ। ਇਹ ਜਿਹੜਾ ਸਾਈਬਰ ਸਿਕਿਉਰਿਟੀ ਕੰਪਨੀ ਹੈ ਨਾ ਕੈਸਪਰਸਕਾਈ, ਉਹਦੀ ਰਿਪੋਰਟ ਹੈ ਕਿ ਸਟੇਟ ਸਟਾਕਵੇਅਰ ਰਿਪੋਰਟ ਦੇ ਮੁਤਾਬਕ 2023 ਦੇ ਵਿੱਚ ਬੀਤੇ ਵਰੇ ਭਾਰਤ ਤੀਜੇ ਸਥਾਨ ਤੇ ਹੈ। 2492 ਸ਼ਿਕਾਇਤਾਂ ਮਿਲੀਆਂ ਨੇ ਕਿ ਸਾਡੇ ਫੋਨ ਦੀ ਐਦਾਂ ਜਸੂਸੀ ਹੋਈ। ਰਸ਼ੀਆ 9890 ਸ਼ਿਕਾਇਤਾਂ ਨਾਲ ਸਭ ਤੋਂ ਟੌਪ ਤੇ ਹੈ ਤੇ ਬ੍ਰਾਜ਼ੀਲ ਦੂਜੇ ਸਥਾਨ ਤੇ ਹੈ 8146 ਸ਼ਿਕਾਇਤਾਂ ਨਾਲ, ਭਾਰਤ ਤੀਜੇ ਸਥਾਨ ਤੇ ਹੈ। ਕੋਵਿਡ ਦੇ ਦੌਰ ਦੇ ਦੌਰਾਨ ਇਹਨਾਂ ਦੀ ਸੰਖਿਆ ਦੇ ਵਿੱਚ ਕਮੀ ਦਰਜ ਕੀਤੀ ਗਈ, ਫਿਰ ਇਸ ਤੋਂ ਬਾਅਦ ਇੱਕਦਮ ਮਾਮਲੇ ਵਧੇ। ਇੰਨਾ ਹੀ ਨਹੀਂ, ਕਿਉਂਕਿ ਕੋਵਿਡ ਦੇ ਦੌਰਾਨ ਫੋਨ ਦਾ ਇਸਤੇਮਾਲ ਵੱਧ ਗਿਆ, ਸਾਈਬਰ ਸਟਾਕਿੰਗ ਜਾਂ ਆਨਲਾਈਨ ਛੇੜਛਾੜ ਦੇ ਮਾਮਲੇ ਵੀ ਵਧੇ। ਇਸ ਸਰਵੇ ਦੇ ਵਿੱਚ ਸ਼ਾਮਲ 40% ਲੋਕਾਂ ਨੇ ਮੰਨਿਆ ਕਿ ਆਨਲਾਈਨ ਛੇੜਛਾੜ ਦਾ ਉਹ ਸ਼ਿਕਾਰ ਹੋ ਚੁੱਕੇ ਨੇ। ਉਹਦੇ ਵਿੱਚ ਅਣਚਾਹੇ ਈਮੇਲ, MMS, SMS ਆਉਣ ਲੱਗੇ ਨੇ ਤੇ ਸੋਸ਼ਲ ਮੀਡੀਆ ਖਾਤਿਆਂ ਤੇ ਅਗਿਆਤ ਜਗ੍ਹਾ ਤੇ ਜਿਹੜਾ ਲੌਗਇਨ ਹੋਣ ਲੱਗੇ ਨੇ। ਸੋ ਫਰੰਟ ਕੈਮਰੇ ਤੋਂ ਤਸਵੀਰਾਂ ਆਟੋਮੈਟਿਕ ਲਈਆਂ ਜਾਂਦੀਆਂ ਨੇ। ਜਦੋਂ ਵੀ ਤੁਸੀਂ ਕੋਈ ਗੱਲ ਕਰ ਰਹੇ ਹੁੰਦੇ ਹੋ ਜਾਂ ਆਲਾ ਦੁਆਲਾ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੁਹਾਡੇ ਆਲੇ ਦੁਆਲੇ ਦੀਆਂ ਤਸਵੀਰਾਂ ਕਦੋਂ ਕੈਦ ਹੋ ਜਾਂਦੀਆਂ ਨੇ। ਜਦੋਂ ਤੁਸੀਂ ਕਈ ਵਾਰੀ ਫੋਨ ਜਿਹੜਾ ਹੈਗਾ ਨਾ ਸਕਰੀਨ, ਕਈ ਵਾਰੀ ਤਾਂ ਬੰਦਾ ਆਪਾਂ ਆਫ ਕਰਕੇ ਸੁਣਦੇ ਹਾਂ, ਕਈ ਵਾਰੀ ਜਿਹੜਾ ਨਾ ਹੁਣ ਫਲੈਪ ਨਹੀਂ ਲੱਗਿਆ ਹੋਇਆ ਸਕਰੀਨ ਤੇ, ਤਾਂ ਫਰੰਟ ਕੈਮਰਾ ਫਿਰ ਉਹ ਤਸਵੀਰਾਂ ਖਿੱਚਦਾ ਰਹਿੰਦਾ। ਵੈਸੇ ਤਾਂ ਫਲੈਪ ਵਾਲਾ ਫੋਨ ਬਿਹਤਰ ਰਹਿੰਦਾ, ਨਾਲੇ ਤਾਂ ਫੋਨ ਡਿੱਗਦਾ ਨਹੀਂ, ਜੇ ਡਿੱਗਦਾ ਤਾਂ ਟੁੱਟਦਾ ਨਹੀਂ, ਕਿਉਂਕਿ ਉਹਨੂੰ ਬਕਾਇਦਾ ਕਵਰ ਹੋਵੇ, ਉਹਦੀ ਸਕਰੀਨ ਵੀ ਕਵਰ ਹੋਵੇ ਤੇ ਉਹ ਬਕਾਇਦਾ ਮਤਲਬ ਫੋਟੋਆਂ ਵੀ ਨਹੀਂ ਫਿਰ ਖਿੱਚ ਸਕਦਾ। ਜਿਸ ਤਰ੍ਹਾਂ ਇਹ ਮਸਲਾ ਦੱਸਿਆ ਗਿਆ ਕਿ ਜਿਹੜਾ ਫਰੰਟ ਕੈਮਰਾ ਜਾਂ ਬੈਕ ਕੈਮਰਾ, ਉਸ ਤੋਂ ਵੀ ਤਸਵੀਰਾਂ ਲਈਆਂ ਜਾਂਦੀਆਂ ਨੇ। ਤੇ ਇਸ ਦੌਰਾਨ 39% ਮਾਮਲਿਆਂ ਦੇ ਵਿੱਚ ਮੌਜੂਦਾ ਜਾਂ ਸਾਬਕਾ ਪਾਰਟਨਰ ਹੀ ਤੁਹਾਡੇ ਜ਼ਿੰਮੇਵਾਰ ਹੁੰਦੇ ਨੇ। ਇਸੇ ਤਰ੍ਹਾਂ ਤੁਸੀਂ ਵੇਖੋ, ਪਿੱਛੇ ਜੇ ਜਿਹੜੇ ਇੰਟਰਨੈਟ TV ਆ ਗਏ ਨੇ, ਹੈ ਨਾ, ਉਹਨਾਂ ਟੀਵੀਆਂ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਬੈੱਡਰੂਮ ਸੀਨ ਨੇ ਜਿਹੜੇ ਉਹ ਰਿਕਾਰਡ ਹੋ ਗਏ ਸਨ, ਕਿਉਂਕਿ ਉਹਦੇ ਵਿੱਚ ਅਗਲਾ ਟੀਵੀ ਔਨ ਕਰਕੇ ਛੱਡ ਦੇ ਜਾਂ ਔਨ ਹੁੰਦਾ ਚੱਲ ਜਾਂਦਾ, ਤੇ ਇਸ ਕਰਕੇ ਫੋਨ ਤੁਹਾਡੀ ਜਸੂਸੀ ਕਰਦਾ ਹੈ। ਸੋ ਇਸ ਤੋਂ ਇੱਦਾਂ ਬਚਿਆ ਜਾ ਸਕਦਾ ਹੈ। ਇਹ ਜਿਹੜਾ ਸਟਾਕਰਵੇਅਰ ਸੌਫਟਵੇਅਰ ਹੈ ਜਿਹੜਾ ਤੁਹਾਡੀ ਜਸੂਸੀ ਕਰਦਾ, ਇਸ ਤੋਂ ਬਚਣ ਲਈ ਸਭ ਤੋਂ ਪਹਿਲਾਂ ਉਹਨਾਂ ਸਾਰੀਆਂ ਐਪਸ ਨੂੰ ਹਟਾ ਦਿਓ ਜੋ ਤੁਹਾਡੀ ਵਰਤੋਂ 'ਚ ਨਹੀਂ ਆਉਂਦੀਆਂ, ਤੇ ਸਿਕਿਉਰਿਟੀ ਸੌਫਟਵੇਅਰ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ, ਕਿਉਂਕਿ ਵੈਸੇ ਫੋਨ 'ਚ ਲੋਕ ਬਹੁਤ ਘੱਟ ਸਿਕਿਉਰਿਟੀ ਸੌਫਟਵੇਅਰ ਵਰਤਦੇ ਨੇ। ਕੰਪਿਊਟਰ ਵਗੈਰਾ 'ਚ ਆਪਾਂ ਸਾਰੇ ਵਰਤਦੇ ਹਾਂ, ਪਰ ਫੋਨ 'ਚ ਬਹੁਤ ਘੱਟ ਲੋਕ ਵਰਤਦੇ ਨੇ। ਇਸ ਤੋਂ ਇਲਾਵਾ ਫੈਕਟਰੀ ਦਾ ਰੀਸੈਟ ਜਿਹੜਾ ਵਿਕਲਪ ਹੈ ਉਹ ਕੰਮ ਆ ਸਕਦਾ ਹੈ। ਹਾਲਾਂਕਿ ਮਾਹਰਾਂ ਦਾ ਮੰਨਣਾ ਹੈ ਕਿ ਪਹਿਲਾਂ ਸਥਾਨਕ ਸਾਈਬਰ ਅਪਰਾਧ ਨਾਲ ਜੁੜੀਆਂ ਸੰਸਥਾਵਾਂ ਦੀ ਮਦਦ ਲੈਣੀ ਚਾਹੀਦੀ ਹੈ। ਅਜਿਹੇ ਕਿਸੇ ਖਤਰੇ ਤੋਂ ਬਚਣ ਦੇ ਲਈ ਫੋਨ ਨੂੰ ਹਮੇਸ਼ਾ ਯੂਨਿਕ ਪਾਸਵਰਡ ਨੂੰ ਲੌਕ ਲਾ ਕੇ ਰੱਖੋ। ਫੋਨ ਦਾ ਯੂਨਿਕ ਪਾਸਵਰਡ ਲੌਕ ਲਾ ਕੇ ਰੱਖੋ ਤਾਂ ਜੋ ਕੋਈ ਤੁਹਾਨੂੰ ਫੋਨ ਦਾ ਇਸਤੇਮਾਲ ਨਾ ਕਰ ਸਕੇ। ਅਤੇ ਕਈ ਐਪ ਵੀ ਹਮੇਸ਼ਾ ਜਿਹੜੀਆਂ ਨੇ ਬਿਨਾਂ ਉਸ ਤੋਂ ਤੁਸੀਂ ਫਾਲਤੂ ਡਾਊਨਲੋਡ ਨਾ ਕਰੋ। ਅਗਰ ਫੋਨ ਦੀ ਬੈਟਰੀ ਜਲਦੀ ਖਤਮ ਹੁੰਦੀ ਹੈ, ਲੋਕੇਸ਼ਨ ਤੁਹਾਡੀ ਟਰੈਕ ਹੋਣ ਲੱਗੇ ਤਾਂ ਅਲਰਟ ਹੋ ਜਾਓ। ਕਈ ਵਾਰੀ ਤੁਹਾਡੇ ਫੋਨ ਦੀ ਬੈਟਰੀ, ਕਿਉਂਕਿ ਜਿਹੜੇ ਇਹ ਸੌਫਟਵੇਅਰ ਜਦੋਂ ਚੱਲਦੇ ਨੇ ਨਾ, ਇਹ ਤੁਹਾਡੇ ਫੋਨ ਦਾ ਜਿਹੜਾ ਬੈਟਰੀ ਬਹੁਤ ਖਾਂਦੇ ਨੇ। ਵੈਸੇ ਵੀ ਜਦੋਂ ਤੁਸੀਂ ਸੌਂਦੇ ਹੋ ਜਾਂ ਨਹੀਂ ਲੋੜ ਤਾਂ ਫੋਨ ਨੂੰ ਐਰੋਪਲੇਨ ਮੋਡ 'ਤੇ ਲਾ ਲੈਣਾ ਚਾਹੀਦਾ ਰਾਤ ਨੂੰ ਖਾਸ ਕਰਕੇ, ਕਿਉਂਕਿ ਐਡਾ ਵੀ ਤੁਹਾਡਾ ਕੋਈ ਜ਼ਰੂਰੀ ਕੰਮ ਨਹੀਂ। ਇੰਟਰਨੈਟ ਜਦੋਂ ਯੂਜ਼ ਕਰਨਾ, ਹੁਣ ਆਮ ਬੰਦਿਆਂ ਨੂੰ ਕਿੰਨੀਆਂ ਕੁ WhatsApp ਕਾਲ ਆਉਂਦੀਆਂ ਨੇ, ਕਿਉਂਕਿ ਉਹ ਜਿੰਨੀ ਦੇਰ ਤੁਹਾਡਾ ਨੈਟ ਔਨ ਹੈ ਓਨੀ ਦੇਰ ਤੁਹਾਨੂੰ ਜਿਹੜਾ ਨਾ ਤੁਹਾਡੀ ਬੈਟਰੀ ਜ਼ਿਆਦਾ ਜਾਂਦੀ ਹੈ ਅਤੇ ਤੁਹਾਡੀ ਜਸੂਸੀ ਵੀ ਹੁੰਦੀ ਰਹਿੰਦੀ ਹੈ। ਅਤੇ ਇਸ ਕਰਕੇ ਜੇ ਮਤਲਬ ਤੁਸੀਂ ਕਿਤੇ 2 ਘੰਟੇ ਆਰਾਮ ਕਰਨਾ, ਕਿਤੇ ਨਹੀਂ ਗੱਲਬਾਤ ਕਰਨੀ, ਜਾਂ ਤੁਹਾਨੂੰ ਕਿਸੇ ਦੀ ਨਹੀਂ ਕਾਲ ਆਉਣੀ WhatsApp 'ਤੇ, ਕਿਉਂਕਿ ਅੱਜ ਕੱਲ੍ਹ ਕਾਲ ਹੈ ਜਿਹੜੀ ਇੰਡੀਆ ਇੰਡੀਆ ਸਿੰਪਲ ਕਾਲ ਬਹੁਤ ਸਸਤੀਆਂ ਨੇ, ਉਹ ਵੀ ਫ੍ਰੀ ਵਾਂਗ ਨੇ। ਸੋ ਇਸ ਕਰਕੇ ਆਮ ਕਾਲ ਕੀਤੀ ਜਾ ਸਕਦੀ ਹੈ, ਯਾਨੀ ਬਿਨਾਂ ਲੋੜ ਤੋਂ ਇੰਟਰਨੈਟ ਦਾ ਇਸਤੇਮਾਲ ਨਾ ਕਰੋ। ਉਹਦੇ 'ਚ ਤੁਹਾਡਾ ਇੰਟਰਨੈਟ ਵੀ ਬਚਦਾ ਅਤੇ ਤੁਹਾਡੀ ਬੈਟਰੀ ਵੀ ਬਚਦੀ ਹੈ। ਲੇਕਿਨ ਅਗਰ ਤੁਹਾਡੇ ਮੋਬਾਈਲ ਦੀ ਬੈਟਰੀ ਜਲਦੀ ਖਤਮ ਹੁੰਦੀ ਹੈ, ਡਾਟਾ ਜ਼ਿਆਦਾ ਖਰਚ ਹੋ ਰਿਹਾ ਅਤੇ ਕੋਈ ਐਪ ਅਚਾਨਕ ਬਿਨਾਂ ਆਗਿਆ ਤੋਂ ਤੁਹਾਡੀ ਲੋਕੇਸ਼ਨ ਟਰੈਕ ਕਰਦੀ ਹੈ, ਜਾਂ ਐਂਡਰਾਇਡ ਡਿਵਾਈਸ ਯੂਜ਼ਰ ਜਿਹੜਾ ਅਨਨੋਨ ਸੋਰਸਸ ਦੀ ਸੈਟਿੰਗ ਦੀ ਜਾਂਚ ਕਰੋ। ਅਗਰ ਇਹ ਚੀਜ਼ ਚਾਲੂ ਹੈ ਤਾਂ ਇਹ ਸੰਕੇਤ ਆ ਸਕਦਾ ਕਿ ਕਿਸੇ ਅਗਿਆਤ ਸੌਫਟਵੇਅਰ ਤੋਂ, ਕਿਸੇ ਥਰਡ ਪਾਰਟੀ ਸੋਰਸ ਤੋਂ ਤੁਹਾਡੇ ਫੋਨ ਦੇ ਵਿੱਚ ਕੁਝ ਇੰਸਟਾਲ ਕੀਤਾ ਗਿਆ। ਅਗਰ ਤੁਹਾਡੇ ਡਿਵਾਈਸ ਦੇ ਵਿੱਚ ਕੋਈ ਸਟਾਕਰਵੇਅਰ ਹੈ ਜੋ ਜਸੂਸੀ ਕਰਦੇ ਨੇ, ਉਹਨਾਂ ਨੂੰ ਹਟਾਉਣ ਲਈ ਜਲਦਬਾਜ਼ੀ ਨਾ ਕਰੋ ਤੇ ਉਹ ਤੁਹਾਨੂੰ ਟਰੈਕ ਕਰ ਰਿਹਾ ਵਿਅਕਤੀ ਸਤਰਕ ਹੋ ਸਕਦਾ, ਜਿਸ 'ਤੇ ਖਤਰਾ ਵੱਧ ਸਕਦਾ। ਸੋ ਇਸ ਕਰਕੇ ਇਸ ਦੇ ਵਿੱਚ ਕਿਸੇ ਅੱਛੇ ਐਕਸਪਰਟ ਦੀ ਮਦਦ ਲਓ ਤੇ ਜਾਂ ਫਿਰ ਕੋਈ ਜਿਹੜੀਆਂ ਨੇ ਅਨਨੋਨ ਬੰਦਿਆਂ ਤੋਂ ਜਿਨ੍ਹਾਂ ਤੋਂ ਤੁਸੀਂ ਫੋਨ ਰਿਪੇਅਰ ਕਰਾਉਂਦੇ ਹੋ, ਉੱਥੋਂ ਵੀ ਤੁਹਾਡੇ ਕੋਈ ਸ਼ਰਾਰਤ ਹੋ ਸਕਦੀ ਹੈ। ਤੁਸੀਂ ਕਿਤੇ ਦੁਕਾਨ ਤੋਂ ਫੋਨ ਇੰਸਟਾਲ ਕੋਈ ਚੀਜ਼ ਡਾਟਾ ਲੈਂਦੇ ਹੋ, ਸੈਟਿੰਗ ਕਰਾਉਂਦੇ ਹੋ, ਕੰਟੀਨਿਊ ਉਹਦੇ ਕੋਲ ਜਾਂਦੇ ਹੋ, ਉਹਦੇ ਨਾਲ ਤੁਹਾਡਾ ਕੋਈ ਝਗੜਾ ਹੋ ਜਾਂਦਾ ਹੈ, ਤਾਂ ਉਹ ਵੀ ਤੁਹਾਨੂੰ ਇਸ ਤਰ੍ਹਾਂ ਦਾ ਸੌਫਟਵੇਅਰ ਦੇ ਰਾਹੀਂ ਨੁਕਸਾਨ ਕਰ ਸਕਦਾ ਹੈ। ਸੋ ਰਿਸ਼ਤੇ ਤਾਂ ਵੈਸੇ ਸਭ ਨਾਲ ਬਿਹਤਰ ਰੱਖਣੇ ਚਾਹੀਦੇ ਨੇ, ਪਰ ਕਈ ਵਾਰੀ ਸਾਡਾ ਦੁਕਾਨਦਾਰ ਨਾਲ ਕਿਸੇ ਗੱਲੋਂ ਰੱਪੜ ਹੋ ਜਾਂਦਾ ਹੈ। ਜਿਵੇਂ ਆਪਾਂ ਖਬਰ ਪੜ੍ਹੀ ਹੋ ਨਾ ਅੱਜ ਗੁਜਰਾਂ ਪਿੰਡ ਦੀ, ਜਿਵੇਂ ਉਹ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਜਿਹੜੇ ਮਾਰੇ ਗਏ ਲੋਕ ਸੀਗੇ, ਉਹਨਾਂ ਦਾ ਤਸਕਰਾਂ ਦੇ ਨਾਲ ਪਿਛਲੇ ਹਫ਼ਤੇ ਝਗੜਾ ਹੋਇਆ ਸੀ ਕਿ ਮਾੜੀ ਸ਼ਰਾਬ ਦਿੰਦੇ ਹੋ, ਕਿ ਸ਼ਾਇਦ ਉਹਨਾਂ ਨੇ ਝਗੜੇ ਤੋਂ ਬਾਅਦ ਸਮਝੌਤਾ ਹੋ ਗਿਆ ਤੇ ਫਿਰ ਜਿਹੜੀ ਕੱਲ੍ਹ ਸ਼ਰਾਬ ਦਿੱਤੀ ਉਹ ਉਹਨਾਂ ਦੀ ਜਾਨ ਲੈ ਗਈ। ਹੁਣ ਇਹਨਾਂ ਦੇ ਪਰਿਵਾਰਕ ਮੈਂਬਰ ਹੈ ਜਿਹੜੀ ਉਸਨੇ ਦੋਸ਼ ਲਾਏ ਨੇ ਕਿ ਉਸ ਝਗੜੇ ਦੇ ਕਾਰਨ ਬਦਲਾ ਲੈਣ ਲਈ ਉਹਨਾਂ ਨੇ ਉਹਨਾਂ ਨੂੰ ਜ਼ਹਿਰੀਲੀ ਸ਼ਰਾਬ ਦਿੱਤੀ ਹੈ, ਜਿਸ ਕਰਕੇ ਉਹਨਾਂ ਦੇ ਜੀਆਂ ਦੀ ਮੌਤ ਹੋਈ ਹੈ। ਸੋ ਜਾਣੀ ਕਿ ਕਈ ਵਾਰੀ ਸਾਡਾ ਮਤਲਬ ਬਿਨਾਂ ਵਜ੍ਹਾ ਕਿਸੇ ਨਾਲ ਰੰਜ ਪੈ ਜਾਂਦਾ, ਜਿਹਦਾ ਕੋਈ ਕਾਰਨ ਵੀ ਨਹੀਂ ਹੁੰਦਾ। ਕਿਸੇ ਦੁਕਾਨਦਾਰ ਨਾਲ, ਕਿਸੇ ਸੜਕ 'ਤੇ ਜਾਂਦੇ ਨਾਲ, ਕਿਸੇ ਹੋਰ ਨਾਲ ਇਸ ਤਰ੍ਹਾਂ ਦਾ ਬੇਲੋੜਾ ਝਗੜਾ ਹੋ ਜਾਂਦਾ ਹੈ, ਜਿਹੜਾ ਤੁਹਾਡੇ ਲਈ ਜਾਨਲੇਵਾ ਸਾਬਤ ਹੁੰਦਾ। ਸੋ ਜ਼ਿੰਦਗੀ 'ਚ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿੰਨੇ ਕੁ ਦੁਸ਼ਮਣ ਘਟਣ ਤੇ ਬਿਹਤਰ ਹੀ ਹੈ। ਨਾਲੇ ਜੇ ਦੁਸ਼ਮਣ ਵੱਧਦੇ ਨੇ, ਬਿਨਾਂ ਵਜ੍ਹਾ ਤੁਹਾਡਾ ਝਗੜਾ ਵੱਧਦਾ ਤਾਂ ਤੁਸੀਂ ਵੀ ਦੁਖੀ ਹੁੰਦੇ ਹੋ, ਅਗਲਾ ਵੀ ਦੁਖੀ ਹੁੰਦਾ। ਹੱਸ ਕੇ ਬੁਲਾ ਲਿਆ, ਠੀਕ ਹੈ, ਨਹੀਂ that's all, okay, bye bye, tata. ਸੋ ਇਸ ਕਰਕੇ ਇਹ ਜਿਹੜਾ ਪਾਰਟਨਰ ਦੀ ਜਸੂਸੀ ਕਰਨ ਦੇ ਮਾਮਲੇ 'ਚ ਭਾਰਤ ਤੀਜੇ ਨੰਬਰ 'ਤੇ ਆ ਗਿਆ ਦੁਨੀਆ 'ਚੋਂ। ਹਾਲਾਂਕਿ ਅਸੀਂ ਫੋਨ ਦੇ ਬਾਰੇ ਬਹੁਤ ਸਤਰਕ ਨਹੀਂ ਹੈ, ਪਰ ਇਹ ਕਿਉਂਕਿ ਇਸ ਦਾ ਇੱਕ ਕਾਰਨ ਇਹ ਹੈ, ਅਜੇ ਆਪਾਂ ਆਮ ਲੋਕ ਸੋਚਦੇ ਹਾਂ ਕਿ ਯਾਰ ਐਂ ਕੌਣ ਕਰਦਾ, ਘਰ ਵਾਲੀ ਨੂੰ ਤਾਂ WhatsApp ਨਹੀਂ ਖੋਲ੍ਹਣਾ ਆਉਂਦਾ। ਇਹ ਕਿਉਂਕਿ ਇੰਡੀਆ ਵੱਡਾ ਮੁਲਕ ਹੈ ਵਿਸ਼ਵ ਦਾ, ਇਹ ਡਾਟਾ ਉਸ ਹਿਸਾਬ ਨਾਲ ਚੱਕੇ ਜਾਂਦੇ ਨੇ ਕਿ ਇੱਥੇ ਕਿੰਨੀਆਂ ਸ਼ਿਕਾਇਤਾਂ ਆਈਆਂ ਨੇ, ਕਿਉਂਕਿ ਐਲੀਟ ਕਲਾਸਾਂ ਦੇ ਵਿੱਚ ਆਪਾਂ ਬਾਲੀਵੁੱਡ, ਦਿੱਲੀ ਜਾਂ ਹੋਰ ਦੇਖਦੇ ਹਾਂ ਕਿ ਕ੍ਰਾਈਮ ਕਿੰਨਾ ਵੱਧ ਗਿਆ। ਹਾਂ ਠੀਕ ਹੈ ਕਿ ਪਿੰਡਾਂ ਤੱਕ ਜਾਂ ਸਾਡੇ ਪੰਜਾਬ ਤੱਕ ਇਹ ਚੀਜ਼ਾਂ ਨਹੀਂ ਹੈ, ਪਰ ਜਿਸ ਤਰ੍ਹਾਂ ਹੁਣ ਸਿਆਸੀ ਐਲੀਗੇਸ਼ਨ ਲੱਗਦੇ ਨੇ, ਇੱਕ ਦੂਸਰੇ ਦੀ ਪੋਲ ਖੁੱਲ੍ਹਦੀਆਂ ਨੇ, ਅਤੇ ਪਿੰਡਾਂ 'ਚ ਵੀ ਤੁਸੀਂ ਵੇਖੋ ਕਈ ਸੀਰੀਅਲ ਚੱਲਦੇ ਨੇ ਕਿ ਫਲਾਣੇ ਦੀ ਵਾਇਰਲ ਹੋ ਗਈ। ਪਿੰਡਾਂ 'ਚੋਂ ਕਿੰਨੀਆਂ ਚੀਜ਼ਾਂ ਵਾਇਰਲ ਹੁੰਦੀਆਂ ਨੇ। ਮੰਨ ਲਓ ਗੁਹਾਰਿਆਂ 'ਚ ਜਿਹੜਾ ਪਿਆਰ ਪਨਪਦਾ ਉਹ ਵੀ ਵੀਡੀਓ ਵਾਇਰਲ ਹੋ ਜਾਂਦੀਆਂ ਨੇ। ਕੌਣ ਕਿਹਦੇ ਘਰੇ ਵੜਿਆ ਉਹ ਵੀ ਲੋਕ ਰਿਕਾਰਡਿੰਗ ਲਾ ਕੇ ਵਾਇਰਲ ਕਰ ਰਹੇ ਨੇ। ਸੋ ਇਸ ਕਰਕੇ ਇੱਕ ਦੂਸਰੇ ਨੂੰ ਬਦਨਾਮ ਕਰਨ ਦੇ ਸਿਲਸਿਲੇ ਦੇ ਵਿੱਚ ਇਹ ਜਿਹੜੀ ਡਿਜੀਟਲ ਵਾਇਲੈਂਸ ਹੈ ਇਹ ਬਹੁਤ ਵੱਧ ਰਹੀ ਹੈ। ਸੋ ਇਸ ਕਰਕੇ ਕਮਾਲ ਦੀ ਰਿਪੋਰਟ ਹੈ, ਅੱਗੇ ਸ਼ੇਅਰ ਤੇ ਸਾਂਝੀ ਜ਼ਰੂਰ ਕਰਿਓ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page ਤੇ ਲਾਈਵ ਸੁਣਦੇ ਹੋ ਤੇ ਆਪਣੇ ਇਸ ਪ੍ਰੋਗਰਾਮ ਦਾ ਲਾਈਵ ਦਾ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ, 9876309655। ਲਓ ਦੋਸਤੋ।